ਸਤਿ ਸ਼੍ਰੀ ਅਕਾਲ, ਮੈਂ harpreet kaur dhadda, ਤੁਸੀਂ ਦੇਖ ਰਹੇ ਹੋ aagaaz। ਅੱਜ ਦੇ ਸਮੇਂ ਵਿੱਚ ਬਹੁਤ ਸਾਰੀਆਂ ਸੰਸਥਾਵਾਂ ਸਿੱਖ ਧਰਮ ਦਾ ਪ੍ਰਚਾਰ ਕਰਨ ਦੀ ਸੇਵਾ ਨਿਭਾ ਰਹੀਆਂ ਨੇ ਤੇ ਇਸੇ ਦੇ ਵਿੱਚ ਇਜ਼ਾਫਾ ਕਰਦਿਆਂ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਕ gurmat samagam ਰਾਜਪੁਰਾ ਦੇ ਵਿਖੇ ਹੋ ਰਿਹਾ ਹੈ, ਜਿਹੜੇ ਕਿ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਗੁਰਮਤਿ ਸੰਗੀਤ ਅਕੈਡਮੀ ਅਤੇ ਵਿੱਦਿਆ ਕੇਂਦਰ ਰਾਜਪੁਰਾ ਤੇ ਉਹਨਾਂ ਦੇ ਸਰਪ੍ਰਸਤ giani satnam singh ji ਰਾਜਪੁਰੇ ਵਾਲਿਆਂ ਦੇ ਵੱਲੋਂ ਕਰਵਾਇਆ ਜਾ ਰਿਹਾ ਹੈ। ਅੱਜ ਅਸੀਂ giani satnam singh ji ਦੇ ਨਾਲ ਇਸ ਅਕੈਡਮੀ ਦੇ ਬਾਰੇ ਵਿੱਚ ਗੱਲਬਾਤ ਕਰਾਂਗੇ ਤੇ ਨਾਲ ਹੀ ਉਹਨਾਂ ਤੋਂ ਪੰਜ ਅਕਤੂਬਰ ਨੂੰ ਕਰਵਾਏ ਜਾਣ ਵਾਲੇ ਗੁਰਮਤਿ ਸਮਾਗਮਾਂ ਬਾਰੇ ਵੀ ਜਾਣਕਾਰੀ ਹਾਸਲ ਕਰਾਂਗੇ। ਆਓ ਇਹਨਾਂ ਦਾ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ ਸਿੰਘ ਸਾਹਿਬ, ਪਹਿਲਾਂ ਤਾਂ ਪੰਜ ਅਕਤੂਬਰ ਨੂੰ ਜਿਹੜਾ gurmat samagam ਹੋ ਰਿਹਾ ਹੈ, ਉਹਦੇ ਬਾਰੇ ਤੁਸੀਂ ਜਾਣਕਾਰੀ ਸਾਂਝੀ ਕਰੋ।
ਜਿਹੜਾ ਪੰਜ ਅਕਤੂਬਰ ਨੂੰ ਸਮਾਗਮ ਹੋ ਰਿਹਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਪਾਵਨ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਹੈ, ਜੋ ਪਿਛਲੇ ਤਕਰੀਬਨ ਅਸੀਂ ਚਾਰ ਪੰਜ ਸਾਲਾਂ ਤੋਂ ਕਰਦੇ ਆ ਰਹੇ ਹਾਂ। ਪਰ ਪਹਿਲਾਂ ਅਸੀਂ ਤਕਰੀਬਨ ਆਪਣੇ ਪੱਧਰ ਤੇ ਹੀ ਕਰਦੇ ਸੀ, ਹੁਣ ਥੋੜ੍ਹਾ ਜਿਹਾ ਸੰਗਤ ਦੇ ਸਹਿਯੋਗ ਦੇ ਨਾਲ ਉਹਨੂੰ ਗੁਰਦੁਆਰਾ ਸਾਹਿਬ ਗੁਰਦੁਆਰਾ ਬਾਬਾ ਬਲਵੰਤ ਸਿੰਘ ਦੂਧਾਧਾਰੀ ਵਿਖੇ ਕੀਤਾ ਜਾ ਰਿਹਾ ਹੈ, ਜਿਸ ਵਿੱਚ ਪੰਥ ਦੇ ਮਹਾਨ ਕੀਰਤਨੀਏ ਜਿਸ ਤਰ੍ਹਾਂ ਭਾਈ ਸਾਹਿਬ ਭਾਈ ਗੁਰਮੀਤ ਸਿੰਘ ਜੀ ਸ਼ਾਂਤ ਜੀ, ਭਾਈ ਸਾਹਿਬ ਭਾਈ ਕੁਲਦੀਪ ਸਿੰਘ ਜੀ ਹਜ਼ੂਰੀ ਰਾਗੀ ਦਰਬਾਰ ਸਾਹਿਬ, ਸਿੰਘ ਸਾਹਿਬ ਗਿਆਨੀ ਪ੍ਰਵਿੰਦਰਪਾਲ ਸਿੰਘ ਜੀ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਭਾਈ ਮੋਹਰ ਸਿੰਘ ਜੀ ਜੋਧੀ ਟਕਸਾਲ ਵਾਲੇ ਉਹ ਸੰਗਤਾਂ ਨੂੰ ਕੀਰਤਨ ਦੁਆਰਾ ਨਿਹਾਲ ਕਰਨਗੇ।
ਜੀ। ਜੀ।
ਇਹ ਸਾਰਾ ਉਪਰਾਲਾ ਜਿਹੜਾ ਸਾਡੀ ਅਕੈਡਮੀ ਦੀ ਟੀਮ ਵੱਲੋਂ ਕੀਤਾ ਗਿਆ ਸੰਗਤ ਦੇ ਸਹਿਯੋਗ ਦੇ ਨਾਲ।
ਜੀ ਸਿੰਘ ਸਾਹਿਬ, ਜੇ ਅਕੈਡਮੀ ਦੀ ਅਸੀਂ ਗੱਲ ਕਰੀਏ ਤਾਂ ਧਰਮ ਦੇ ਪ੍ਰਚਾਰ ਦੇ ਲਈ ਬਹੁਤ ਸਾਰੀਆਂ ਸੰਸਥਾਵਾਂ ਕੰਮ ਕਰ ਰਹੀਆਂ ਨੇ। ਕੀ ਅਕੈਡਮੀਆਂ ਦੇ ਵੱਲੋਂ ਪ੍ਰਚਾਰ ਕਰਨਾ ਆਪਾਂ ਨੂੰ ਜ਼ਰੂਰੀ ਹੈ ਜਾਂ ਕਿਸੇ ਹੋਰ ਤਰੀਕੇ ਵੀ ਪ੍ਰਚਾਰ ਵਧੀਆ ਹੋ ਸਕਦਾ ਹੈ?
ਨਹੀਂ, ਅਕੈਡਮੀ ਪ੍ਰਚਾਰ ਨਹੀਂ, ਅਕੈਡਮੀ ਤਾਂ ਉਹਨਾਂ ਬੱਚਿਆਂ ਵਾਸਤੇ ਹੈ। ਅਸੀਂ ਜਿਹੜਾ ਸਾਡਾ ਪਰਪਸ ਹੈ, ਸਾਡੇ ਇਲਾਕੇ ਦੇ ਵਿੱਚ ਜਿਹੜੇ ਬੱਚੇ ਸੰਗੀਤ ਨਹੀਂ ਸਿੱਖ ਸਕਦੇ, ਪਾਠ ਨਹੀਂ ਸਿੱਖ ਸਕਦੇ, ਸੰਗੀਤ ਦੀਆਂ ਫੀਸਾਂ ਨਹੀਂ ਭਰ ਸਕਦੇ, ਅਸੀਂ ਉਹਨਾਂ ਵਾਸਤੇ ਬਿਲਕੁਲ ਫ੍ਰੀ ਕੀਤਾ ਹੋਇਆ ਹੈ। ਚਾਹੇ ਕੋਈ ਵਾਜਾ ਸਿੱਖਣਾ ਚਾਹੁੰਦਾ ਹੈ, ਤਬਲਾ ਸਿੱਖਣਾ ਚਾਹੁੰਦਾ ਹੈ, ਚਾਹੇ ਕੋਈ ਤੰਤੀ ਸਾਜ਼ ਸਿੱਖਣ ਦੀ ਇੱਛਾ ਰੱਖਦਾ, ਬੇਸ਼ੱਕ ਕੋਈ ਇਤਿਹਾਸ ਦੀ ਜਾਣਕਾਰੀ ਲੈਣਾ ਚਾਹੁੰਦਾ ਹੈ ਜਾਂ ਗੁਰਬਾਣੀ ਵਿਆਖਿਆ ਦੀ ਜਾਣਕਾਰੀ ਲੈਣਾ ਚਾਹੁੰਦਾ ਜਾਂ ਗੁਰਬਾਣੀ ਦੀ ਸੰਥਿਆ ਕਰਨੀ ਚਾਹੁੰਦਾ, ਤੇ ਸਾਡੀ ਅਕੈਡਮੀ ਵੱਲੋਂ ਬਿਲਕੁਲ ਕਿਸੇ ਵਾਸਤੇ ਕੋਈ ਫੀਸ ਨਹੀਂ ਰੱਖੀ ਗਈ। ਤੇ ਫਿਲਹਾਲ ਸ਼ੁਰੂਆਤ ਦੇ ਵਿੱਚ ਅਸੀਂ ਹਫ਼ਤੇ ਦੇ ਵਿੱਚ ਤਿੰਨ ਦਿਨ, ਸ਼ੁੱਕਰ, ਸ਼ਨੀ ਤੇ ਐਤਵਾਰ, ਅਸੀਂ ਉਹਨਾਂ ਬੱਚਿਆਂ ਨੂੰ ਇਹ ਸਿਖਲਾਈ ਦਿੰਦੇ ਹਾਂ, ਜਿਸ ਵਿੱਚ ਭਾਈ ਮੋਹਰ ਸਿੰਘ ਜੋਧੀ ਟਕਸਾਲ ਵਾਲੇ ਉਹ ਬੱਚਿਆਂ ਨੂੰ ਹਾਰਮੋਨੀਅਮ, ਤਬਲਾ ਆਦਿਕ ਦੀ, ਔਰ ਹੋਰ ਸਾਡੇ ਜਿਹੜੇ ਟੀਚਰ ਨੇ ਉਹ ਤੰਤੀ ਸਾਜ਼ਾਂ ਦੀ ਸਿਖਲਾਈ ਦਿੰਦੇ ਨੇ।
ਅੱਛਾ ਜੀ, ਤੇ ਇਸ ਅਕੈਡਮੀ ਦੇ ਵਿੱਚ ਕਿਹੜੀ ਉਮਰ ਵਰਗ ਦੇ ਲੋਕ ਦਾਖਲਾ ਲੈ ਸਕਦੇ ਨੇ?
ਉਮਰ ਵਰਗ ਦੀ ਅਸੀਂ ਕੋਈ ਲਿਮਿਟ ਨਹੀਂ ਰੱਖੀ। ਪੰਜ ਸਾਲ ਤੋਂ ਉੱਪਰ ਕੋਈ ਵੀ ਔਰ ਸੱਠ ਸਾਲ ਤੱਕ, ਉਸ ਤੋਂ ਉੱਪਰ ਤੱਕ ਦਾ ਜੇ ਕੋਈ, ਕਿਉਂਕਿ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ।
ਹੂੰ।
ਮੇਰੇ ਕੋਲ ਉਹ ਵੀ ਸ਼ਖਸ ਆਉਂਦੇ ਨੇ ਸਿੱਖਣ ਵਾਸਤੇ ਜਿਨ੍ਹਾਂ ਦੀ ਉਮਰ ਤਕਰੀਬਨ ਪੰਜਾਹ ਪਲੱਸ ਹੈ ਔਰ ਸਾਰੀ ਜ਼ਿੰਦਗੀ ਹੋ ਗਈ ਹੈ ਉਹਨਾਂ ਨੂੰ ਪਾਠ ਕਰਦਿਆਂ ਨੂੰ, ਨਿਤਨੇਮ ਕਰਦਿਆਂ ਨੂੰ, ਉਹ ਵੀ ਸਿੱਖਣ ਆਉਂਦੇ ਨੇ।
ਅੱਛਾ
ਪਰ ਜਦੋਂ ਉਹ ਹੁਣ ਸਿੱਖਦੇ ਨੇ ਤੇ ਉਹਨਾਂ ਨੂੰ ਇੱਕ ਗੱਲ ਦੀ ਸਮਝ ਆਉਂਦੀ ਵੀ ਅਸੀਂ ਤੇ ਐਵੇਂ ਹੀ ਕਰਦੇ ਰਹੇ ਨਿਤਨੇਮ, ਜ਼ਿੰਦਗੀ ਹੋ ਗਈ ਹੈ, ਸਾਨੂੰ ਕਿਸੇ ਨੇ ਦੱਸਣ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਕੋਈ ਸਮਝਾਇਆ ਹੀ ਨਹੀਂ ਵੀ ਜਪਜੀ ਸਾਹਿਬ ਦਾ ਸ਼ੁੱਧ ਉਚਾਰਨ ਕੀ ਹੈ।
ਜੀ।
ਤੇ ਹੁਣ ਇਸ ਗੱਲ ਨੂੰ ਜਦੋਂ ਪੜ੍ਹਦੇ ਆ, ਮੈਂ ਜਿੱਥੇ ਤੱਕ ਮੈਂ ਸਮਝਦਾ ਕਿ ਸਿੱਖਣ ਦੀ ਕੋਈ ਉਮਰ ਨਹੀਂ ਹੈ।
ਹੂੰ। ਤੇ ਤੁਹਾਡੀ ਅਕੈਡਮੀ ਦੇ ਵਿੱਚ ਕਿਸੇ ਵੀ ਉਮਰ ਵਰਗ ਦਾ ਕੋਈ ਵੀ ਵੀਰ, ਭੈਣ, ਬੱਚਾ ਦਾਖਲਾ ਲੈ ਸਕਦਾ?
ਬਿਲਕੁਲ ਬਿਲਕੁਲ, ਹਾਂ, ਭੈਣ ਬੱਚਾ ਕੋਈ ਵੀ ਆ ਸਕਦਾ।
ਅੱਛਾ ਜੀ, ਤੇ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਤੁਸੀਂ ਬਿਲਕੁਲ ਫ੍ਰੀ ਸਿੱਖਿਆ ਦਿੰਦੇ ਹੋ, ਤਾਂ ਜਦੋਂ ਅਸੀਂ ਇੱਕ ਅਕੈਡਮੀ ਖੋਲ੍ਹਦੇ ਹਾਂ, ਉਹਦੇ ਵਿੱਚ ਬੱਚੇ ਵੀ ਆਉਂਦੇ ਨੇ, ਦਾਖਲਾ ਲੈਂਦੇ ਨੇ ਤੇ ਸਿਖਲਾਈ ਦੇਣ ਦੇ ਲਈ ਵੀ ਆਉਂਦੇ ਨੇ, ਤਾਂ ਫਿਰ ਤੁਸੀਂ ਉਹ ਖਰਚੇ ਕਿਵੇਂ ਮੈਨੇਜ ਕਰਦੇ ਹੋ?
ਫਿਲਹਾਲ ਤਾਂ ਅਸੀਂ ਆਪਣੇ ਕੋਲੋਂ ਖਰਚੇ ਮੈਨੇਜ ਕਰ ਰਹੇ ਹਾਂ।
ਜੀ।
ਠੀਕ ਹੈ ਜੀ, ਸਤਿਗੁਰੂ ਜੀ ਦੀ ਕਿਰਪਾ ਹੈ, ਗੁਰੂ ਨੇ ਦਿੱਤਾ ਹੋਇਆ ਹੈ ਤੇ ਜੋ ਵੀ ਖਰਚਾ ਅਸੀਂ ਆਪਣੇ ਕੋਲੋਂ ਮੈਨੇਜ ਕਰ ਰਹੇ ਹਾਂ। ਉਸ ਤੋਂ ਬਾਅਦ ਸਾਡੀ ਜਿਹੜੀ ਮੇਰੀ ਸੋਚ ਹੈ ਵੀ ਅਸੀਂ ਰਾਜਪੁਰੇ ਦੇ ਵਿੱਚ ਇੱਕ ਐਸੀ ਅਕੈਡਮੀ ਖੜੀ ਕਰੀਏ ਜਿਸ ਅਕੈਡਮੀ ਦੇ ਵਿੱਚ ਸਾਡੇ ਇਲਾਕੇ ਦੇ ਬੱਚੇ ਆ ਕੇ ਰਹਿ ਵੀ ਸਕਣ, ਉਹਨਾਂ ਵਾਸਤੇ ਰਿਹਾਇਸ਼ ਦਾ ਪ੍ਰਬੰਧ ਵੀ ਹੋਵੇ, ਉਹਨਾਂ ਵਾਸਤੇ ਕੱਪੜੇ ਲੀੜੇ ਦਾ ਪ੍ਰਬੰਧ ਵੀ ਹੋਵੇ, ਉਹਨਾਂ ਵਾਸਤੇ ਚੰਗੇ ਟੀਚਰਾਂ ਦਾ ਪ੍ਰਬੰਧ ਵੀ ਹੋਵੇ। ਮੈਂ ਇਹ ਨਹੀਂ ਕਹਿੰਦਾ ਕਿ ਅਕੈਡਮੀਆਂ ਹੈ ਨਹੀਂ, ਅਕੈਡਮੀਆਂ ਨੇ, ਪਰ ਉਹਨਾਂ ਕੋਲੇ ਸਾਰੇ ਪ੍ਰਬੰਧ ਨਹੀਂ।
ਜੀ।
ਅਸੀਂ ਚਾਹੁੰਦੇ ਹਾਂ ਕਿ ਰਾਜਪੁਰੇ ਦੇ ਵਿੱਚ ਅਸੀਂ ਆਪਣੇ ਇਲਾਕੇ ਨੂੰ ਇੱਕ ਇਹੋ ਜਿਹੀ ਅਕੈਡਮੀ ਦੇਈਏ, ਪਤਾ ਨਹੀਂ ਉਸ ਸਵਾਸਾਂ ਦਾ ਕਦੋਂ ਸਮਾਪਤੀ ਹੋ ਜਾਣੀ ਹੈ, ਪਰ ਇਹ ਸੋਚ ਇੱਕ ਲੈ ਕੇ ਚੱਲੇ ਹੋਏ ਹਾਂ ਕਿ ਜਿੰਨਾ ਕੁ ਚਿਰ ਗੁਰੂ ਨੇ ਜੀਵਨ ਬਖਸ਼ਿਸ਼ ਕੀਤਾ ਹੈ ਨਾ, ਇਹ ਸੇਵਾ ਦੇ ਵਿੱਚ ਲੱਗੇ ਰਵਾਂਗੇ ਔਰ ਇੱਕ ਅਕੈਡਮੀ ਖੜੀ ਕਰਨ ਦੀ ਅਸੀਂ ਕੋਸ਼ਿਸ਼ ਕਰਦੇ ਰਵਾਂਗੇ ਕਿ ਅਕੈਡਮੀ ਇੱਕ ਐਸੀ ਖੜੀ ਹੋ ਜਾਵੇ ਜਿਸ ਵਿੱਚ ਬੱਚਿਆਂ ਨੂੰ ਇਹ ਸਾਰੀਆਂ ਟ੍ਰੇਨਿੰਗ ਜਿਹੜੀ ਹੈ ਹਾਰਮੋਨੀਅਮ ਦੀ ਜਾਂ ਗੁਰਬਾਣੀ ਸੰਥਿਆ ਹੈ, ਇਹ ਸਾਰਾ ਕੁਝ ਜਿਹੜਾ ਉਹ ਬੱਚਿਆਂ ਨੂੰ ਕਰਵਾਇਆ ਜਾਏ। ਕੋਈ ਦੂਰ ਤੋਂ ਬੱਚੇ ਆਉਂਦੇ ਚਾਹੁੰਦੇ ਨੇ ਤੇ ਉਹਨਾਂ ਵਾਸਤੇ ਰਿਹਾਇਸ਼ ਦਾ ਪ੍ਰਬੰਧ ਜਿਹੜਾ ਉਹ ਕੀਤਾ ਜਾਵੇ ਤੇ ਇਹ ਸਾਰਾ ਕੁਝ ਤਾਂ ਮੁਮਕਿਨ ਹੋ ਸਕਦਾ ਕਿ ਜੇ ਸੰਗਤ ਦਾ ਸਹਿਯੋਗ ਹੋਵੇਗਾ। ਤਾਂ
ਅੱਛਾ ਜੀ, ਤੁਹਾਨੂੰ ਕੋਈ ਸੰਸਥਾ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਜਾਂ ਕੋਈ ਹੋਰ ਸਿੱਖਾਂ ਦੀ ਸੰਸਥਾ, ਉਹਨਾਂ ਵੱਲੋਂ ਕਿਸੇ ਤਰ੍ਹਾਂ ਦਾ ਸਹਿਯੋਗ ਮਿਲਿਆ?
ਫਿਲਹਾਲ ਫਿਲਹਾਲ ਕਿਸੇ ਵੱਲੋਂ ਕੋਈ ਸਹਿਯੋਗ ਨਹੀਂ ਮਿਲਿਆ, ਕਿਉਂਕਿ ਅਸੀਂ ਹਜੇ ਪਿਛਲੇ ਚਾਰ ਕੁ ਮਹੀਨਿਆਂ ਤੋਂ ਹੀ ਸ਼ੁਰੂ ਕੀਤਾ ਤੇ ਨਾ ਹੀ ਕਿਸੇ ਨੂੰ ਅਸੀਂ ਹਜੇ ਰਿਕੁਐਸਟ ਕੀਤੀ ਹੈ ਵੀ ਸਾਨੂੰ ਅਕੈਡਮੀ ਵਾਸਤੇ ਕੋਈ ਸਹਿਯੋਗ ਦਿਓ।
ਅੱਛਾ
ਤੇ ਹੋ ਸਕਦਾ ਜਦੋਂ ਅਸੀਂ ਕਿਸੇ ਨੂੰ ਬੇਨਤੀ ਕਰਾਂਗੇ ਤੇ ਸਾਨੂੰ ਸਹਿਯੋਗ ਦੇਣ ਵਾਸਤੇ ਬਹੁਤ ਮੇਰੇ ਵੀਰ ਭਰਾ ਅੱਗੇ ਆਉਣ ਜਿਹੜੇ ਸਾਨੂੰ ਸਹਿਯੋਗ ਦੇਣ।
ਜੀ, ਤੁਸੀਂ ਬੇਨਤੀ ਕਰਨਾ ਚਾਹੁੰਦੇ ਹੋ ਜਾਂ ਅਪੀਲ ਕਰਨਾ ਚਾਹੁੰਦੇ ਹੋ?
ਹਾਂ, ਮੈਂ ਬੇਨਤੀ ਕਰਨਾ ਚਾਹੁੰਦੇ ਹਾਂ, ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ ਵੀ ਅਪੀਲ ਕਰਨਾ, ਬੇਨਤੀ ਕਰਨਾ ਚਾਹੁੰਦਾ ਵੀ ਜੇ ਤੁਸੀਂ ਚਾਹੁੰਦੇ ਹੋ ਕਿ ਸਾਡੇ ਰਾਜਪੁਰੇ ਇਲਾਕੇ ਦੇ ਵਿੱਚ ਇੱਕ ਐਸੀ ਅਕੈਡਮੀ ਕਿਉਂਕਿ ਜਿਹੜੀ ਅਕੈਡਮੀ ਸਾਡੀ ਅਕੈਡਮੀ ਹੈ, ਉਹਦਾ ਕੋਈ ਮਾਲਕ ਨਹੀਂ ਹੋਵੇਗਾ, ਉਹ ਸਾਰੇ ਰਾਜਪੁਰੇ ਦੀ ਹੈ। ਅਸੀਂ ਉਹ ਮੈਂਬਰਸ਼ਿਪ ਵੀ ਰੱਖੀ ਹੋਈ ਹੈ, ਉਹਦੇ ਵਾਸਤੇ ਗਿਆਰਾਂ ਸੌ ਰੁਪਈਆ ਸਾਲਾਨਾ ਮੈਂਬਰਸ਼ਿਪ ਹੈ। ਸਾਡੀ ਅਕੈਡਮੀ ਵਿੱਚ ਕੋਈ ਵੀ ਮੈਂਬਰ ਬਣ ਸਕਦਾ ਤੇ ਕੋਈ ਵੀ ਆਪਣੀ ਵੱਡਮੁੱਲੀ ਸਲਾਹ ਜਿਹੜੀ ਹੈ ਉਹ ਦੇ ਸਕਦਾ, ਆਪਣਾ ਯੋਗਦਾਨ ਪਾ ਸਕਦਾ, ਸਾਨੂੰ ਦੱਸ ਸਕਦਾ ਵੀ ਇਹ ਕਿਸ ਤਰ੍ਹਾਂ ਹੋਰ ਬਿਹਤਰ ਹੋ ਸਕਦਾ।
ਜੀ।
ਜਿੰਨੀ ਕਿ ਸਾਨੂੰ ਕੋਈ ਜਾਣਕਾਰੀ ਆਪਣੇ ਤਰੀਕੇ ਨਾਲ ਅਸੀਂ ਚੱਲਦੇ ਪਏ ਹਾਂ, ਤੇ ਜਿਹੜੇ ਮੇਰੇ ਵੀਰ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਰੱਖਦੇ ਨੇ ਤੇ ਸਾਨੂੰ ਉਹ ਜਾਣਕਾਰੀ ਦੇ ਸਕਦੇ ਨੇ ਵੀ ਆਪਾਂ ਕਿਸ ਨੂੰ ਕਿਸ ਤਰ੍ਹਾਂ ਬਿਹਤਰ ਬਣਾ ਸਕਦੇ ਹਾਂ ਤਾਂ ਕਿ ਸਾਡੇ ਇਲਾਕੇ ਦੇ ਬੱਚਿਆਂ ਦਾ ਭਲਾ ਹੋਵੇ, ਉਹ ਬੱਚੇ ਜਿਹੜੇ ਫੀਸਾਂ ਨਹੀਂ ਭਰ ਸਕਦੇ ਤੇ ਜਿਹੜੇ ਸਿੱਖਣਾ ਚਾਹੁੰਦੇ ਨੇ, ਚਾਹਵਾਨ ਨੇ।
ਜੀ, ਜਿਹੜੇ ਬੱਚੇ ਤੁਹਾਡੇ ਕੋਲੇ ਆ ਰਹੇ ਨੇ, ਕਿਸ ਤਰ੍ਹਾਂ ਦਾ ਉਤਸ਼ਾਹ ਉਹਨਾਂ ਦੇ ਵਿੱਚ ਹੈ? ਕਿਉਂਕਿ ਅੱਜ ਜਿਹੜਾ ਸਮਾਂ ਚੱਲ ਰਿਹਾ ਉਹਦੇ ਵਿੱਚ ਗੁਰਮਤਿ ਦੀ ਸਿੱਖਿਆ ਲੈਣੀ ਜਾਂ ਸੰਗੀਤ ਦੀ ਸਿੱਖਿਆ, ਉਹਦੇ ਵੱਲ ਬੱਚਿਆਂ ਦਾ ਰੁਝਾਨ ਬਹੁਤ ਘੱਟ ਹੈ ਲੱਗ ਰਿਹਾ, ਪਰ ਤੁਹਾਡੇ ਕੋਲੇ ਜਿਹੜੇ ਬੱਚੇ ਆਉਂਦੇ ਨੇ ਉਹਨਾਂ ਦਾ ਉਤਸ਼ਾਹ ਕਿਵੇਂ ਦਾ?
ਬੜੇ ਉਤਸ਼ਾਹ ਵਾਲੇ ਬੱਚੇ ਨੇ ਜਿੰਨੇ ਵੀ ਆ ਰਹੇ ਨੇ ਸਾਡੇ ਕੋਲ ਬੱਚੇ, ਤਕਰੀਬਨ ਹੁਣ ਪੰਦਰਾਂ ਸੋਲਾਂ ਬੱਚੇ ਨੇ, ਸਾਰੇ ਬੜੇ ਸ਼ੌਂਕ ਦੇ ਨਾਲ ਨੇ ਔਰ ਸ਼ੌਂਕ ਨਾਲ ਸਿੱਖਣਾ ਚਾਹੁੰਦੇ ਨੇ, ਨਾਲ ਸਕੂਲ ਦੀ ਪੜ੍ਹਾਈ ਵੀ ਕਰਦੇ ਨੇ।
ਜੀ।
ਤਿੰਨ ਚਾਰ ਬੱਚੇ ਨੇ ਜਿਹੜੇ ਪਲੱਸ ਟੂ ਵੀ ਕਰ ਰਹੇ ਨੇ, ਕੁਛ ਦਸਵੀਂ ਕਰ ਰਹੇ ਨੇ, ਨਾਲ ਸਕੂਲੀ ਪੜ੍ਹਾਈ ਵੀ ਕਰ ਰਹੇ ਨੇ, ਨਾਲ ਇੱਥੇ ਸੰਥਿਆ ਗੁਰਬਾਣੀ ਦੀ ਸੰਥਿਆ ਵੀ ਕਰਾਉਂਦੇ ਨੇ। ਹਾਰਮੋਨੀਅਮ ਸਿੱਖਣ ਵਾਸਤੇ, ਕੀਰਤਨ ਸਿੱਖਣ ਵਾਸਤੇ ਮੈਂ ਪਹਿਲਾਂ ਬੇਨਤੀ ਕਰਦਾ ਹੁੰਦਾ ਕਿ ਜੇ ਤੁਸੀਂ ਸੰਥਿਆ ਕੀਤੀ ਹੈ ਤਾਂ ਚੰਗੀ ਗੱਲ ਹੈ, ਜੇ ਸੰਥਿਆ ਨਹੀਂ ਕੀਤੀ ਤਾਂ ਗੁਰਬਾਣੀ ਦੀ ਸੰਥਿਆ ਨਾਲ ਜ਼ਰੂਰ ਕਰੋ।
ਜੀ।
ਹਾਂਜੀ।
ਤੇ ਜਿਵੇਂ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਬੱਚਿਆਂ ਦਾ ਰੁਝਾਨ ਆ, ਵਿਹਲਾ ਸਮਾਂ ਹੈ ਉਹ ਰੀਲਾਂ ਦੇਖਣ ਦੇ ਵਿੱਚ ਕੱਢ ਦਿੰਦੇ ਨੇ, ਤਾਂ ਤੁਸੀਂ ਮਾਪਿਆਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ ਕਿ ਇਸ ਤਰ੍ਹਾਂ ਦੀਆਂ ਅਕੈਡਮੀਆਂ ਦੇ ਵਿੱਚ ਬੱਚਿਆਂ ਦਾ ਰੁਝਾਨ, ਬੱਚਿਆਂ ਦਾ ਦਿਲਚਸਪੀ ਬਣਾਉਣ?
ਬਿਲਕੁਲ, ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਸਿੱਖ ਪਰਿਵਾਰਾਂ ਨੂੰ ਵੀ, ਬਾਕੀ ਵੀ ਕੋਈ ਵੀ, ਇੱਥੇ ਜ਼ਰੂਰੀ ਨਹੀਂ ਵੀ ਵੀ ਸਿੱਖਾਂ ਦੇ ਬੱਚੇ ਹੀ ਆ ਸਕਦੇ ਨੇ।
ਜੀ।
ਕੋਈ ਵੀ ਬੱਚਾ ਸਿੱਖਣਾ ਚਾਹੁੰਦਾ ਹੈ, ਗੁਰਬਾਣੀ ਸਿੱਖਣਾ ਚਾਹੁੰਦਾ ਹੈ, ਕੀਰਤਨ ਸਿੱਖਣਾ ਚਾਹੁੰਦਾ ਹੈ, ਆਵੇ। ਜਦੋਂ ਆਏਗਾ ਤਾਂ ਆਪੇ ਉਹਦਾ ਉਤਸ਼ਾਹ ਬਣੇਗਾ ਗੁਰਬਾਣੀ ਦੇ ਵਿੱਚ।
ਹੂੰ
ਜਦੋਂ ਗੁਰਬਾਣੀ ਪੜ੍ਹੇਗਾ ਤਾਂ ਸਿੱਖੀ ਦੇ ਨਾਲ ਆਪੇ ਉਹ ਜੁੜੇਗਾ।
ਜੀ।
ਠੀਕ ਹੈ,
ਜਿਵੇਂ ਪੰਜ ਅਕਤੂਬਰ ਨੂੰ ਤੁਸੀਂ gurmat samagam ਕਰਾ ਰਹੇ ਹੋ, ਤੇ ਇਹ gurmat samagam ਤੁਸੀਂ ਦੱਸਿਆ ਵੀ ਪਿਛਲੇ ਚਾਰ ਪੰਜ ਸਾਲਾਂ ਤੋਂ ਤੁਸੀਂ ਕਰਾ ਰਹੇ ਹੋ, ਤੁਹਾਨੂੰ ਲੱਗਦਾ ਕਿ gurmat samagam ਕਰਾਉਣ ਦੇ ਨਾਲ ਵੀ ਸੰਗਤਾਂ ਦੇ ਵਿੱਚ, ਬੱਚਿਆਂ ਦੇ ਵਿੱਚ ਜਾਂ ਨਵੀਂ ਪੀੜ੍ਹੀ ਦੇ ਵਿੱਚ ਬਹੁਤ ਫਰਕ ਪੈਂਦਾ, ਜਿਵੇਂ ਪਹਿਲਾਂ ਦੀਵਾਨ ਲੱਗਦੇ ਹੁੰਦੇ ਸੀਗੇ?
ਬਿਲਕੁਲ ਪੈਂਦਾ, ਬਿਲਕੁਲ ਬਿਲਕੁਲ ਪੈਂਦਾ ਜੀ। ਜਦੋਂ ਸੰਗਤ ਦੇ ਵਿੱਚ ਆ ਕੇ ਬੈਠਣਗੇ ਤੇ ਗੁਰੂ ਕੇ ਪਿਆਰੇ ਕੀਰਤਨੀਏ ਆਪਣੇ ਸ਼ਬਦਾਂ ਰਾਹੀਂ ਬੱਚਿਆਂ ਨੂੰ ਸਮਝਾਉਣਗੇ, ਸੰਗਤ ਨੂੰ ਸਮਝਾਉਣਗੇ, ਤਾਂ ਉਹਦੇ ਨਾਲ ਫਰਕ ਤਾਂ ਪੈਂਦਾ ਹੀ ਪੈਂਦਾ।
ਜੀ।
ਐਸਾ ਨਹੀਂ ਕਿ ਫਰਕ ਨਹੀਂ ਪੈਂਦਾ, ਪਰ ਉਹਦੇ ਵਾਸਤੇ ਧਿਆਨ ਦੀ, ਜਿੰਨਾ ਕੋਈ ਧਿਆਨ ਦੇਗਾ ਗੁਰੂ ਦੀ ਬਖਸ਼ਿਸ਼ ਪ੍ਰਾਪਤ ਕਰ ਲਵੇਗਾ।
ਜੀ।
ਹਾਂਜੀ, ਮੈਂ ਇੱਕ ਵਿਸ਼ੇਸ਼ ਬੇਨਤੀ ਕਰ ਦਿਆਂ ਕਿ ਸਾਡੀ ਅਕੈਡਮੀ ਦਾ ਕੋਈ ਵੀ ਮੈਂਬਰ ਅਕੈਡਮੀ ਵਾਸਤੇ ਕਿਤੇ ਕਿਸੇ ਕੋਲੋਂ ਮਾਇਆ ਮੰਗਣ ਨਹੀਂ ਜਾਂਦਾ। ਅਕੈਡਮੀ ਵਾਸਤੇ, ਸਮਾਗਮ ਵਾਸਤੇ ਸੰਗਤ ਵੱਲੋਂ ਸਹਿਯੋਗ ਮਿਲਿਆ, ਪਰ ਅਸੀਂ ਅਕੈਡਮੀ ਵਾਸਤੇ ਸਾਡਾ ਕੋਈ ਵੀ ਮੈਂਬਰ ਜੇ ਕੋਈ ਮੈਂਬਰ ਤੁਹਾਨੂੰ ਐਸਾ ਮਿਲਦਾ ਵੀ ਜਿਹੜਾ ਕੋਈ ਅਕੈਡਮੀ ਵਾਸਤੇ ਕਿਸੇ ਕੋਲੋਂ ਮੰਗ ਰਿਹਾ, ਤੇ ਕਿਰਪਾ ਕਰਕੇ ਉਹ ਸਾਡੇ ਨਾਲ ਸੰਪਰਕ ਕਰੋ।
ਜੀ।
ਜਿਹਨੇ ਸਾਡੀ ਅਕੈਡਮੀ 'ਚ ਸਹਿਯੋਗ ਦੇਣਾ, ਅਸੀਂ ਆਪਣੀ ਅਕੈਡਮੀ ਦਾ ਜਿਹੜਾ ਅਕਾਊਂਟ ਨੰਬਰ ਦੇ ਦਿਆਂਗੇ। ਤੁਸੀਂ ਸਾਡੀ ਅਕੈਡਮੀ ਦੇ ਅਕਾਊਂਟ ਦੇ ਵਿੱਚ ਜੋ ਸਹਿਯੋਗ ਹੈ ਉਹ ਆਪਣਾ ਤਿਲ ਫੁੱਲ ਪਾ ਸਕਦੇ ਹੋ।
ਜੀ, ਜੇ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ ਆਪਣਾ ਫੋਨ ਨੰਬਰ ਤੁਸੀਂ ਦੱਸ ਦਿਓ।
ਮੇਰਾ ਫੋਨ ਨੰਬਰ ਹੈ ਅਠਾਨਵੇਂ ਇੱਕ ਸੌ ਅਠਤਾਲੀ ਪਚਾਸੀ ਜ਼ੀਰੋ ਬਿਆਸੀ, ਅਠਾਨਵੇਂ ਇੱਕ ਸੌ ਅਠਤਾਲੀ ਪਚਾਸੀ ਜ਼ੀਰੋ ਬਿਆਸੀ, ਇਹ ਮੇਰਾ ਫੋਨ ਨੰਬਰ ਹੈ। ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ।
ਜੀ ਸਿੰਘ ਸਾਹਿਬ, ਤੁਸੀਂ ਬਹੁਤ ਸੋਹਣਾ ਉਪਰਾਲਾ ਕਰ ਰਹੇ ਹੋ ਤੇ ਆਪਣਾ ਕੀਮਤੀ ਸਮਾਂ ਕੱਢ ਕੇ ਤੁਸੀਂ ਸਾਨੂੰ ਜਾਣਕਾਰੀ ਦਿੱਤੀ, ਤੁਹਾਡੀ ਬਹੁਤ ਬਹੁਤ ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।